ਜੀ ਸਰ।
ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਸੁਜਾਨਪੁਰ ਤੋਂ ਜਿਹੜੀ ਦੂਸਰੀ ਬੱਸ ਹੈ, ਅੱਜ ਸ਼੍ਰੀ ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਜੀ, ਉਸ ਤੋਂ ਬਾਅਦ ਜਵਾਲਾ ਜੀ, ਮਾਤਾ ਚਿੰਤਪੁਰਨੀ ਜੀ, ਔਰ ਜਿਹੜਾ ਨਾਈਟ ਸਟੇ ਹੈ ਅਨੰਦਪੁਰ ਸਾਹਿਬ ਹੋਏਗਾ। ਜਿੰਨੇ ਵੀ ਸਾਡੇ ਇੱਥੋਂ ਦੇ 43 ਜਿਹੜੇ ਸ਼ਰਧਾਲੂ, ਉਹਨਾਂ ਦੇ ਪਹਿਲੇ ਤੇ ਡਾਕਟਰੀ ਜਾਂਚ ਹੋਈ ਹੈ, ਮੈਡੀਕਲ ਹੋਇਆ ਹੈ। ਇਹਦੇ ਵਿੱਚ ਜਿਹੜੇ ਫਿਟ ਪਾਏ ਗਏ ਹੈ 43 ਸਾਡੇ ਸ਼ਰਧਾਲੂ। ਔਰ ਅੱਜ ਸਾਡੇ ਐਸਡੀਐਮ ਕਾਲਾ ਰਾਮ ਕੰਸਲ ਜੀ ਵੀ ਮੌਜੂਦ ਹੈ, ਸਾਡੇ ਬਾਜਵਾ ਜੀ ਤਹਿਸੀਲਦਾਰ ਜੀ ਵੀ ਇੱਥੇ ਆਏ ਹੈ। ਸੋ ਮੈਂ ਇੱਕ ਵਾਰ ਫਿਰ ਤੋਂ ਆਪਣੇ ਜ਼ਿਲ੍ਹਾ ਪਠਾਨਕੋਟ ਦੀ ਤਰਫੋਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਦਾ ਜਿਹੜਾ ਸ਼ਲਾਘਾਯੋਗ ਕਦਮ ਹੈ, ਅੱਜ ਜਿਹੜੇ ਸ਼ਰਧਾਲੂ ਜਿੰਨੇ ਵੀ ਬੜੇ ਖੁਸ਼ੀ-ਖੁਸ਼ੀ ਨਾਲ ਯਾਤਰਾ ਕਰਨ ਜਾ ਰਹੇ ਹੈ। ਸੋ ਮੈਂ ਉਸ ਪ੍ਰਮਾਤਮਾ ਨੂੰ, ਉਸ ਮਾਤਾ ਦੇਵੀ ਨੂੰ ਇਹ ਪ੍ਰਾਰਥਨਾ ਕਰਦਾ ਵੀ ਸਾਡੇ ਇਹਨਾਂ ਸ਼ਰਧਾਲੂਆਂ ਦੇ ਉੱਤੇ ਹਮੇਸ਼ਾ ਮਿਹਰ ਭਰਾ ਹੱਥ ਰੱਖਣ। ਔਰ ਮੈਂ ਇੱਕ ਵਾਰ ਫੇਰ ਤੋਂ ਆਪਣੇ ਪੰਜਾਬ ਸਰਕਾਰ ਦਾ, ਆਪਣੇ ਜ਼ਿਲ੍ਹਾ ਪਠਾਨਕੋਟ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ।
ਪੰਜਾਬ ਸਰਕਾਰ ਵੱਲੋਂ ਜੋ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਚਲਾਈ ਗਈ ਹੈ, ਅੱਜ ਉਸ ਦੇ ਤਹਿਤ ਹਲਕਾ ਸੁਜਾਨਪੁਰ ਦੀ ਜਿਹੜੇ ਸ਼ਰਧਾਲੂ ਨੇ, ਉਹਨਾਂ ਵਾਸਤੇ ਬੱਸ ਜਾ ਰਹੀ ਹੈ। ਇਹ ਬੱਸ ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ, ਚਿੰਤਪੁਰਨੀ ਮਾਤਾ ਤੇ ਜਵਾਲਾ ਦੇਵੀ ਮਾਤਾ ਉੱਥੇ ਜਾਏਗੀ। ਇਹਦੇ ਵਿੱਚ ਨਾਈਟ ਸਟੇ ਜਿਹੜਾ ਹੋਏਗਾ, ਅਨੰਦਪੁਰ ਸਾਹਿਬ ਹੋਏਗਾ। ਸਾਰੇ ਜਿਹੜੇ 43 ਇਹਦੇ ਵਿੱਚ ਪੈਸੰਜਰਸ ਜਾ ਰਹੇ ਨੇ, ਸ਼ਰਧਾਲੂ ਜਾ ਰਹੇ ਨੇ, ਉਹਨਾਂ ਦੇ ਮੈਡੀਕਲ ਹੋਏ ਨੇ। ਮੈਡੀਕਲ ਫਿਟਨੈਸ ਤੋਂ ਬਾਅਦ ਉਹਨਾਂ ਨੂੰ ਇੱਕ ਪੰਜਾਬ ਸਰਕਾਰ ਵੱਲੋਂ ਕਿੱਟ ਮੁਹੱਈਆ ਕਰਵਾਈ ਗਈ ਹੈ। ਉਹਦੇ ਵਿੱਚ ਜਿਹੜੀਆਂ ਜ਼ਰੂਰੀ ਵਸਤੂਆਂ ਨੇ, ਕੰਬਲ ਵਗੈਰਾ, ਉਹ ਵਿੱਚ ਉਪਲਬਧ ਨੇ। ਉਹ ਅਸੀਂ ਹਰੇਕ ਯਾਤਰੀ ਨੂੰ ਦਿੱਤੀ ਹੈ। ਇਹ ਹੁਣ ਅਸੀਂ ਸਾਡੇ ਹਲਕਾ ਇੰਚਾਰਜ ਜਿਹੜੇ ਅਮਿਤ ਮੰਟੂ ਜੀ, ਉਹ ਵੀ ਇੱਥੇ ਮੌਜੂਦ ਨੇ। ਉਹ ਇੱਥੇ ਇਹ ਬੱਸ ਨੂੰ ਫਲੈਗ ਆਫ ਕਰਨ ਆਏ ਨੇ। ਸਾਡੇ ਨਾਇਬ ਤਹਿਸੀਲਦਾਰ ਜਸਪਾਲ ਬਾਜਵਾ ਜੀ, ਉਹਨਾਂ ਦੇ ਨਾਲ ਸਾਡਾ ਸਟਾਫ, ਬੀਡੀਪੀਓ ਦਫ਼ਤਰ ਸੁਜਾਨਪੁਰ ਤੋਂ ਜਿਹੜੇ EMPLOYEES ਨੇ, ਉਹ ਵੀ ਨਾਲ ਨੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਕਿ ਇਹਦੇ ਵਿੱਚ ਯਾਤਰੂਆਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ, ਬਹੁਤ ਗਰਮਜੋਸ਼ੀ ਦੇ ਨਾਲ ਉਹ ਜਾ ਰਹੇ ਨੇ। ਤੇ ਇੱਕ ਬੱਸ ਅਸੀਂ ਪਹਿਲਾਂ ਵੀ ਭੇਜੀ ਸੀ ਇਸ ਹਲਕੇ ਤੋਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੱਸਾਂ ਭੇਜੀਆਂ ਜਾਣਗੀਆਂ।
ਤ੍ਰਿਪਤਾ ਦੇਵੀ ਬਧਾਨੀ। ਹਾਂਜੀ। ਹਾਂਜੀ। ਤੇ ਇਹ ਪਹਿਲੀ ਸਰਕਾਰ ਆ, ਆਪ ਸਰਕਾਰ, ਜਿਹਨੇ ਕਿ ਜਨਾਨੀਆਂ ਨੇ, ਜਨਾਨੀ ਵਾਸਤੇ ਇੰਨਾ ਸੋਚਿਆ ਹੈ ਤੇ ਤੀਰਥ ਯਾਤਰਾ ਕਰਵਾਈ ਹੈ। ਤਾਂ ਅਸੀਂ ਤੇ ਆਖਦੇ ਹਾਂ ਜੁਗ ਜੁਗ ਇਹੋ ਸਰਕਾਰ ਆਵੇ ਤੇ ਸਾਡੀਆਂ ਸੁਣਵਾਈਆਂ ਕਰਨ।
मैं रिधिमा बधानी से हूँ और मैं पंजाब सरकार का बहुत धन्यवाद करना चाहूँगी कि धार्मिक स्थान पे हमको भेजा जा रहा है और उन्होंने हमें किट भी प्रोवाइड की, पिल्लो था जिनके अंदर अम्ब्रेला था। Thank you.
ਜੀ ਬੇਟਾ।
हेलो, मेरा नाम महक है, मैं बधानी से रहने वाली हूँ। हम पंजाब सरकार को बहुत धन्यवाद करते हैं कि उन्होंने हमें धार्मिक यात्रा पे भेज रहे हैं। उन्होंने हमें किट प्रोवाइड की जिसमें पिल्लो, कंबल, अम्ब्रेला और ब्रश, शैम्पू और हमारे लिए यूज़ करने वाली चीज़ें थी। Thank you.